ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਹੈ ਕਿ ਜੋ ਸਰਕਾਰੀ ਸਿੱਖਿਆ ਜਾਂ ਸਰਕਾਰੀ ਪੜ੍ਹਾਈ ਸਾਡੇ ਬੱਚਿਆਂ ਨੂੰ ਪੜ੍ਹਾਈ ਜਾ ਰਹੀ ਆ, ਉਸ ਦੇ ਬਾਬਤ। ਸੋ ਆਓ ਇਸ ਵਿਸ਼ੇ ਨੂੰ ਬੜੀ ਗੰਭੀਰਤਾ ਅਤੇ ਸੰਜੀਦਗੀ ਦੇ ਨਾਲ ਸਮਝਣ ਦਾ ਯਤਨ ਕਰੀਏ। ਆਪਾਂ ਦੇਖਦੇ ਹਾਂ ਕਿ ਸਾਡੇ ਲੋਕ, ਸਿੱਖ ਪਰਿਵਾਰ, ਪੰਜਾਬ ਦੇ ਲੋਕ ਬੜੇ ਔਖੇ ਹੋ ਕੇ, ਸੌਖੇ ਹੋ ਕੇ ਆਪਣੇ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ, ਪੜ੍ਹਾਈ ਕਰਵਾਉਂਦੇ ਨੇ ਕਿ ਇਹਨਾਂ ਦਾ ਭਵਿੱਖ ਜਿਹੜਾ ਹੈ ਉਹ ਉਜਵਲ ਹੋ ਜਾਵੇ, ਇਹਨਾਂ ਦੀ ਜ਼ਿੰਦਗੀ ਬਣ ਜਾਵੇ, ਇਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਣ, ਕਿਸੇ ਅਹੁਦੇ ਤੇ ਪਹੁੰਚ ਸਕਣ, ਕਿਸੇ ਚੰਗੀ ਨੌਕਰੀ ਤੇ ਲੱਗ ਸਕਣ, ਕੁਝ ਨਾ ਕੁਝ ਆਪਣੀ ਜ਼ਿੰਦਗੀ ਦੇ ਵਿੱਚ ਕਰ ਲੈਣ। ਇਸ ਆਸ ਦੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਬੜੀਆਂ ਬੜੀਆਂ ਮਹਿੰਗੀਆਂ ਫੀਸਾਂ ਦੇ ਕੇ ਵੀ, ਔਖੇ ਹੋ ਕੇ ਵੀ ਉਹ ਸਿੱਖਿਆ, ਉਹ ਪੜ੍ਹਾਈ ਆਪਣੇ ਬੱਚਿਆਂ ਨੂੰ ਲੈ ਕੇ ਦਿੰਨੇ ਆ। ਪਰ ਉਸ ਪੜ੍ਹਾਈ ਅਤੇ ਸਿੱਖਿਆ ਦੇ ਨਾਮ ਤੇ ਹੋ ਕੀ ਰਿਹਾ ਏ ਕਿ ਜੇ ਕਹਿ ਲਈਏ ਤਾਂ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਕਿ ਸਿੱਖ ਮਾਨਸਿਕਤਾ ਦੀ ਨਸਲ ਕੁਸ਼ੀ ਕੀਤੀ ਜਾ ਰਹੀ ਹੈ, ਕਿਉਂਕਿ ਸਿੱਖਿਆ ਅਤੇ ਪੜ੍ਹਾਈ ਦੇ ਨਾਮ ਤੇ ਉਹ ਕੁਝ ਸਾਡੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ ਜੋ ਕਿ Sikh Dharam ਦੇ ਬਿਲਕੁਲ ਵਿਰੋਧ ਦੇ ਵਿੱਚ ਹੈ। ਸਰਦਾਰ ਕਰਮ ਸਿੰਘ ਜੀ ਹਿਸਟੋਰੀਅਨ, ਉਹਨਾਂ ਦਾ ਸਿੱਖ ਇਤਿਹਾਸ ਦੇ ਵਿੱਚ ਇੱਕ ਅਹਿਮ ਸਥਾਨ ਹੈ। ਬੜੀ ਮਿਹਨਤ ਕਰਕੇ ਉਹਨਾਂ ਨੇ ਜਿਹੜਾ ਹੈ ਸਿੱਖ ਇਤਿਹਾਸ ਸਾਡੀ ਝੋਲੀ ਦੇ ਵਿੱਚ ਪਾਇਆ ਹੈ ਅਤੇ ਉਹਨਾਂ ਨੇ ਇੱਕ ਵਾਰ ਕਿਹਾ ਸੀ ਕਿ ਮਿਰਜ਼ਾ ਸਾਹਿਬਾਂ, ਹੀਰ ਰਾਂਝਾ ਇੱਕ ਵਿਗੜੇ ਹੋਏ ਮੁੰਡੇ ਤੇ ਕੁੜੀਆਂ ਹਨ। ਤੇ ਇਸ ਬਾਰੇ ਸਾਡੇ ਸਿੱਖ ਵਿਦਵਾਨਾਂ ਨੇ ਵੀ ਕਿਹਾ ਹੈ ਕਿ ਜਿਹੜੇ ਇਹ ਹੀਰ ਅਤੇ ਰਾਂਝਾ, ਮਿਰਜ਼ਾ ਸਾਹਿਬਾਂ, ਇਹਨਾਂ ਦੀਆਂ ਕਹਾਣੀਆਂ ਨੂੰ ਸੱਚੇ ਆਸ਼ਿਕ, ਸੱਚੇ ਸੂਰਮੇ ਦਰਸਾ ਕੇ ਸਾਡੇ ਬੱਚਿਆਂ ਨੂੰ ਅੱਜ ਪੜ੍ਹਾਇਆ ਜਾ ਰਿਹਾ ਹੈ, ਸਿਲੇਬਸ ਦੇ ਵਿੱਚ ਦੱਸਿਆ ਜਾ ਰਿਹਾ ਹੈ, ਫਿਲਮਾਂ ਦੇ ਰਾਹੀਂ, ਚੈਨਲ ਚੈਨਲਾਂ ਦੇ ਰਾਹੀਂ ਸਾਡੇ ਬੱਚਿਆਂ ਦੀ ਮਾਨਸਿਕਤਾ ਦੇ ਵਿੱਚ ਉਹਨਾਂ ਨੂੰ ਹੀਰੋ ਸਾਬਤ ਕਰਨ ਦਾ, ਸੂਰਮੇ ਸਾਬਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਜਿਹੜੇ ਬੱਚੇ ਸਾਡੀ ਪੜ੍ਹਾਈ ਕਰਦੇ ਨੇ, ਉਹ ਕਰਤਾਰ ਸਿੰਘ ਸਰਾਭੇ ਨੂੰ ਤੇ ਭੁੱਲ ਜਾਂਦੇ ਨੇ, ਉਹ ਗਦਰੀ ਬਾਬਿਆਂ ਨੂੰ ਭੁੱਲ ਜਾਂਦੇ ਨੇ, ਉਹ ਅਕਾਲੀ ਲਹਿਰ ਨੂੰ ਭੁੱਲ ਜਾਂਦੇ ਨੇ, ਉਹ ਕਰਤਾਰ ਸਿੰਘ ਸਰਾਭੇ ਨੂੰ ਭੁੱਲ ਜਾਂਦੇ ਨੇ, ਸਰਦਾਰ ਊਧਮ ਸਿੰਘ ਨੂੰ ਭੁੱਲ ਜਾਂਦੇ ਨੇ, ਉਹ ਮਹਾਨ ਸਿੱਖ ਸ਼ਖਸੀਅਤਾਂ ਨੂੰ ਤਾਂ ਭੁੱਲ ਜਾਂਦੇ ਨੇ, ਪਰ ਮਹਾਤਮਾ ਗਾਂਧੀ ਦੀ ਆਜ਼ਾਦੀ ਨੂੰ ਯਾਦ ਰੱਖਦੇ ਨੇ।
ਉਹ ਸਮਝਦੇ ਨੇ ਕਿ ਇਸ ਆਜ਼ਾਦੀ ਦੀ ਲੜਾਈ ਦੇ ਵਿੱਚ ਮਹਾਤਮਾ ਗਾਂਧੀ ਦੀ ਭੂਮਿਕਾ ਬੜੀ ਅਹਿਮ ਹੈ, ਨਾ ਕਿ ਸਿੱਖ ਸ਼ਖਸੀਅਤਾਂ ਦੀ। ਹੁਣ ਇਹਨੂੰ ਸਮਝਣ ਦਾ ਯਤਨ ਕਰੀਏ ਕਿ ਜਦੋਂ ਹੀਰ ਰਾਂਝਾ ਇਹਨਾਂ ਕਹਾਣੀਆਂ ਦੀ ਆਪਾਂ ਗੱਲ ਕਰਦੇ ਹਾਂ, ਤਾਂ ਕੀ ਜਿਹੜੇ ਸੂਰਮੇ ਹੁੰਦੇ ਨੇ ਉਹ ਕਿਸੇ ਦੀ ਧੀ ਭੈਣ ਨੂੰ ਕੱਢ ਕੇ ਲੈ ਕੇ ਜਾਂਦੇ ਨੇ? ਕਿਸੇ ਮਾਂ-ਬਾਪ ਦੀ ਇੱਜ਼ਤ ਨੂੰ ਉਛਾਲ ਕੇ ਲੈ ਕੇ ਜਾਣ ਦੀ ਸੂਰਮਗਤੀ ਵਾਲਾ ਕੰਮ ਕਰਦੇ ਨੇ? ਹੀਰ ਰਾਂਝਾ ਅਤੇ ਮਿਰਜ਼ਾ ਸਾਹਿਬਾਂ ਸਾਡੇ ਬੱਚਿਆਂ ਨੂੰ ਕੀ ਸਿੱਖਿਆ ਜਾਂ ਕੀ ਪ੍ਰੇਰਨਾ ਦੇਣ ਦਾ ਯਤਨ ਕਰਦੀਆਂ ਨੇ? ਅਤੇ ਇਹ ਕੁਰੀਤੀਆਂ ਸਮਾਜ ਵਿੱਚ ਆਈਆਂ ਨਹੀਂ, ਸਾਡੇ ਪੰਜਾਬ ਦੀ ਅਮੀਰ ਵਿਰਾਸਤ ਅਤੇ ਸਿੱਖ ਇਤਿਹਾਸ ਨੂੰ ਕੁਰਾਹੇ ਪਾਉਣ ਦੇ ਲਈ ਅਜਿਹਾ ਕੁਝ ਜਿਹੜਾ ਹੈ ਉਹ ਪਰੋਸਿਆ ਜਾ ਰਿਹਾ ਹੈ, ਜਿਸ ਦਾ ਨਤੀਜਾ ਅਸੀਂ ਅੱਜ ਵੀ ਭੁਗਤ ਰਹੇ ਹਾਂ। ਇੱਜ਼ਤ, ਗੈਰਤ, ਅਣਖ ਤੇ ਜਾਗਦੀ ਜ਼ਮੀਰ ਸਾਡੇ ਪੰਜਾਬੀਆਂ ਦਾ ਅਸਲ ਸਰਮਾਇਆ ਸੀ, ਪਰ ਅਸੀਂ ਅੱਜ ਨਹੀਂ ਸਮਝ ਸਕੇ ਕਿ ਸਾਡੀ ਇਹ ਵਿਰਾਸਤ ਸਾਡੇ ਕੋਲੋਂ ਖੋਹੀ ਜਾ ਰਹੀ ਆ, ਸਾਨੂੰ ਕੁਰਾਹੇ ਪਾਉਣ ਦਾ ਯਤਨ ਕੀਤਾ ਜਾ ਰਿਹਾ ਸਿੱਖਿਆ ਅਤੇ ਪੜ੍ਹਾਈ ਦੇ ਨਾਮ ਉੱਪਰ। ਇੱਕ ਤਾਂ ਸਾਡੀ ਆਰਥਿਕ ਲੁੱਟ ਪੜ੍ਹਾਈ ਦੇ ਨਾਮ ਤੇ ਕੀਤੀ ਜਾ ਰਹੀ ਹੈ ਅਤੇ ਦੂਸਰਾ ਸਾਡੀ ਮਾਨਸਿਕਤਾ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ ਅਤੇ ਸਰਕਾਰ ਦੇ ਵੱਲੋਂ, ਏਜੰਸੀਆਂ ਦੇ ਵੱਲੋਂ ਉਹ ਪੜ੍ਹਾਈ ਸਾਡੀ ਮਾਨਸਿਕਤਾ ਦੇ ਵਿੱਚ ਪਾਈ ਜਾ ਰਹੀ ਹੈ ਜਿਹੜੀ Sikh Dharam ਦੇ ਹੀ ਨਹੀਂ, ਪੰਜਾਬ ਅਤੇ ਸਮਾਜ ਦੇ ਵੀ ਵਿਰੋਧੀ ਆ। ਅੱਜ ਸਾਡੀ ਨੌਜਵਾਨ ਪੀੜ੍ਹੀ ਆ ਹੀਰੋ ਬਣਨ ਦੇ ਲਈ, ਆਪਣੇ ਆਪ ਨੂੰ ਸੋਹਣਾ ਦਿਖਾਉਣ ਦੇ ਲਈ ਕੇਸ ਤੱਕ ਕਤਲ ਕਰਵਾ ਰਹੀ ਆ, ਪਰ ਕੌਮ ਦੇ ਅਸਲ ਹੀਰੇ ਛੋਟੇ ਸਾਹਿਬਜ਼ਾਦੇ ਦੇ ਇਤਿਹਾਸ ਨੂੰ ਭੁੱਲ ਕੇ ਪੰਜਾਬ ਦੀਆਂ ਉਹ ਮਾਵਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਵਾ ਕਰਵਾ ਕੇ ਗਲਾਂ ਦੇ ਵਿੱਚ ਹਾਰ ਪਰਵਾਏ ਅਤੇ ਉਹ ਤਸਵੀਰਾਂ ਅੱਜ ਉਹਨਾਂ ਨੂੰ ਅੱਖੋਂ ਓਹਲੇ ਕਰ ਦਿੱਤਾ ਗਿਆ ਹੈ, ਜਾਣ ਬੁੱਝ ਕੇ ਭੁਲਾ ਦਿੱਤਾ ਗਿਆ ਹੈ। ਇੱਜ਼ਤ ਖਾਤਰ ਕਤਲ ਹੋਣ ਵਾਲੇ ਪੰਜਾਬ ਦੇ ਸੂਰਮੇ ਚਰਖੜੀਆਂ ਤੇ ਚੜ੍ਹ ਗਏ, ਫਿਰ ਮਿਰਜ਼ਾ ਸਾਹਿਬਾਂ, ਹੀਰ ਰਾਂਝੇ ਦੀ ਪ੍ਰਸ਼ੰਸਾ ਜਿਹੜੀ ਆ ਉਹ ਪੜ੍ਹਾਈ ਦੇ ਵਿੱਚ ਕਿਉਂ ਕੀਤੀ ਜਾ ਰਹੀ ਹੈ? ਸਾਡਾ ਕਾਨੂੰਨ, ਸਾਡੇ ਜੋ ਨੀਤੀ ਘਾੜੇ ਨੇ, ਇਹ ਅੱਜ ਨੌਜਵਾਨ ਬੱਚਿਆਂ ਨੂੰ ਜੋ ਲਵ ਮੈਰਿਜ ਕਰਦੇ ਨੇ ਉਹਨਾਂ ਨੂੰ ਸੁਰੱਖਿਆ ਤੇ ਪ੍ਰਦਾਨ ਕਰਦੇ ਨੇ, ਪਰ ਉਹਨਾਂ ਦੇ ਜਿਹੜੇ ਮਾਪੇ ਨੇ ਉਹਨਾਂ ਦੇ ਦਿਲਾਂ ਤੇ ਕੀ ਬੀਤਦੀ ਆ, ਇਹ ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਧਿਆਨ ਰੱਖਣਾ ਇਹਨਾਂ ਕਾਨੂੰਨ ਬਣਾਉਣ ਵਾਲਿਆਂ ਜਾਂ ਨੀਤੀ ਘਾੜਿਆਂ ਦਾ? ਬੱਚਿਆਂ ਨੂੰ ਸੁਰੱਖਿਆ ਦੇ ਦਿੱਤੀ, ਪਰ ਜਿਹੜੇ ਮਾਂ-ਬਾਪ ਨੇ ਆਪਣੇ ਬੱਚਿਆਂ ਨੂੰ ਪਾਲ ਕੇ ਰੱਖਿਆ, ਐਡਾ ਕੀਤਾ, ਪਰੋਸ ਕੇ, ਖਵਾ ਕੇ ਲਾਡਾਂ ਦੇ ਨਾਲ, ਅਜਿਹੇ ਬੱਚਿਆਂ ਨੂੰ ਜਦੋਂ ਇੱਕਦਮ ਕਾਨੂੰਨ ਸ਼ਹਿ ਦੇਗਾ, ਕੋਈ ਮਾੜਾ ਕਰਮ ਕਰਨ ਦੇ ਲਈ ਸਪੋਰਟ ਕਰੇਗਾ, ਤਾਂ ਉਹ ਮਾਪਿਆਂ ਤੇ ਕੀ ਬੀਤਦੀ ਆ, ਉਹਨਾਂ ਦਾ ਦਿਲ ਕਿਵੇਂ ਦੁਖਦਾ ਹੈ, ਉਹਦਾ ਧਿਆਨ ਰੱਖਣਾ ਇਹਨਾਂ ਕਾਨੂੰਨ ਬਣਾਉਣ ਵਾਲਿਆਂ ਦਾ, ਨੀਤੀ ਘਾੜਿਆਂ ਦਾ ਕੀ ਫਰਜ਼ ਨਹੀਂ? ਸੋ ਸਾਡਾ ਵਿਰਸਾ, ਸਾਡਾ ਇਤਿਹਾਸ ਉਹ ਬੜਾ ਇੱਕ ਦੁਨੀਆ ਦੇ ਵਿੱਚ ਅਦੁੱਤੀ ਮਿਸਾਲ ਹੈ ਅਤੇ ਇਸ ਪੜ੍ਹਾਈ ਅਤੇ ਸਿੱਖਿਆ ਢਾਂਚੇ ਦੇ ਨਾਮ ਉੱਪਰ ਸਾਡੇ ਇਤਿਹਾਸ ਨੂੰ ਵਿਗਾੜਨ ਦਾ, ਬਦਲਣ ਦਾ ਯਤਨ ਕੀਤਾ ਜਾ ਰਿਹਾ ਹੈ। ਅਤੇ ਅੱਜ ਸਿੱਖ ਪੰਥ ਨੂੰ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਹਾਲਾਤ ਹੀ ਅਜਿਹੇ ਬਣਾ ਦਿੱਤੇ ਗਏ ਨੇ ਕਿ ਅੱਜ ਸਾਨੂੰ ਆਪਣੇ ਬੱਚਿਆਂ ਨੂੰ ਸਕੂਲ, ਕਾਲਜ, ਯੂਨੀਵਰਸਿਟੀ ਦੇ ਵਿੱਚ ਪੜ੍ਹਾਉਣਾ ਪੈ ਰਿਹਾ। ਅਤੇ ਇੱਕ ਨਸਲਕੁਸ਼ੀ ਜੋ ਕਿ ਆਈਲਟਸ, ਇਹ ਜਿਹੜੀ ਪੜ੍ਹਾਈ, ਇਹ ਥਾਂ ਥਾਂ ਤੇ ਆਪਾਂ ਦੇਖਦੇ ਹਾਂ ਆਈਲਟਸ ਸੈਂਟਰ ਖੁੱਲ੍ਹੇ ਹੋਏ ਨੇ ਕਿ ਆਈਲਟਸ ਕਰੋ ਤੇ ਬਾਹਰ ਜਾਓ, ਬਾਹਰ ਜਾਓ। ਇਹ ਜੋ ਟ੍ਰੈਂਡ ਤੋਰਿਆ ਹੋਇਆ ਹੈ, ਇਹ ਵੀ ਇੱਕ ਤਰ੍ਹਾਂ ਦੀ ਨਸਲਕੁਸ਼ੀ ਆ ਪੰਜਾਬ ਦੀ। ਅਤੇ ਤੁਸੀਂ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿੱਖ ਨੌਜਵਾਨੀ ਬਾਹਰ ਜਾ ਰਹੀ ਆ, ਦੇਖ ਸਵੇਖੀ, ਮਜਬੂਰੀ ਵਸ ਜਾਂ ਆਪਣੇ ਆਰਥਿਕ ਹਾਲਾਤਾਂ ਨੂੰ ਠੀਕ ਕਰਨ ਦੀ ਖਾਤਰ, ਕਾਰਨ ਕੁਛ ਵੀ ਹੋਵੇ, ਪਰ ਅਜੋਕੇ ਸਮੇਂ ਦੇ ਵਿੱਚ ਇਹ ਜਦੋਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਦੇਖਾਂਗੇ ਤਾਂ ਜਦੋਂ ਜਨਗਣਨਾ ਹੋਏਗੀ ਨਾ, ਜਦੋਂ ਅੰਕੜੇ ਕੱਢੇ ਜਾਣਗੇ, ਉਦੋਂ ਇਸ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਪਾਸੇ ਈਸਾਈਅਤ ਦਾ ਜੋ ਫੈਲਾਅ ਹੋ ਰਿਹਾ ਹੈ, ਦੂਜਾ ਹਿੰਦੂ ਵਸੋਂ ਸ਼ਹਿਰਾਂ ਦੇ ਵਿੱਚ ਵੱਧ ਰਹੀ ਹੈ। ਇਹ ਜਦੋਂ ਗਿਣਤੀ ਕੀਤੀ ਜਾਏਗੀ, ਅੰਕੜੇ ਆਉਣਗੇ ਜਨਗਣਨਾ ਦੇ ਵਿੱਚ, ਉਦੋਂ ਹਿੰਦੂ ਅਤੇ ਈਸਾਈਆਂ ਦੀ ਗਿਣਤੀ ਸਿੱਖਾਂ ਦੇ ਨਾਲੋਂ ਵੱਧ ਹੋਏਗੀ। ਅਤੇ ਤੁਸੀਂ ਦੇਖਣਾ ਤਾਂ ਫਿਰ ਇਹ ਪੰਜਾਬ ਦੀ ਇਸ ਧਰਤੀ ਦੀ ਨੌਜਵਾਨੀ ਦੀ ਕੀ ਨਸਲਕੁਸ਼ੀ ਨਹੀਂ, ਕੀ ਬਰਬਾਦ ਕਰਨ ਦਾ ਕਿਤੇ ਪ੍ਰੀ ਪਲੈਨਿੰਗ ਕੋਈ ਯਤਨ ਤਾਂ ਨਹੀਂ ਕੀਤਾ ਜਾ ਰਿਹਾ ਹੈ? ਇਹਨਾਂ ਸਾਰੇ ਮੁੱਦਿਆਂ ਨੂੰ ਵਿਚਾਰਨ ਦੀ, ਸਮਝਣ ਦੀ ਅਤੇ ਹਰ ਸਿੱਖ ਤੱਕ, ਹਰ ਜੋ ਪੰਥ ਦਾ ਦਰਦ ਰੱਖਣ ਵਾਲਾ ਹੈ, ਪੰਜਾਬ ਦਾ ਦਰਦ ਰੱਖਣ ਵਾਲਾ ਹੈ, ਉਹਦੇ ਤੱਕ ਇਹ ਮੈਸ ਮੈਸੇਜ ਲੈ ਕੇ ਜਾਣ ਦੀ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਵਿਸ਼ੇ ਤੇ ਬੜੇ ਨੇ, ਪਰ ਇਹਨਾਂ ਮੁੱਦਿਆਂ ਨੂੰ ਇਸ ਤਰੀਕੇ ਦੇ ਨਾਲ ਉਲਝਾ ਕੇ, ਉਭਾਰ ਕੇ ਪੇਸ਼ ਕੀਤਾ ਜਾ ਰਿਹਾ ਹੈ ਕਿ ਅਸੀਂ ਅਗਿਆਨਤਾ ਵਸ ਜਾਂ ਮਜਬੂਰੀ ਵਸ ਇਹਨਾਂ ਮੁੱਦਿਆਂ ਦੇ ਵਿੱਚ ਉਲਝੇ ਹੋਏ ਹਾਂ ਅਤੇ ਆਪਣੇ ਕਲਚਰ, ਆਪਣੇ ਇਤਿਹਾਸ, ਆਪਣੀ ਵਿਰਾਸਤ, ਆਪਣੇ ਸੱਭਿਆਚਾਰ ਦੇ ਨਾਲੋਂ ਨਾ ਚਾਹੁੰਦੇ ਹੋਇਆਂ ਵੀ ਟੁੱਟਦੇ ਜਾ ਰਹੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰੂ ਜੀ ਮਹਾਰਾਜ, ਇਹ ਸਿੱਖ ਪੰਥ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਇਹ ਕੋਈ ਮਹਾਤਮਾ ਬੁੱਧ ਦੀ ਫਿਲਾਸਫੀ ਨਹੀਂ ਕਿ ਜਿਸ ਨੂੰ ਇਹ ਬ੍ਰਾਹਮਣ ਮਤ ਜਿਹੜਾ ਉਹ ਖਾ ਜੂਗਾ, ਕੁਝ ਕੁ ਸਮੇਂ ਬਾਅਦ ਖਤਮ ਹੋ ਜਾਊਗਾ। ਇਹ ਗੁਰੂ ਨਾਨਕ ਦਾ ਲਾਇਆ ਹੋਇਆ ਬੂਟਾ ਹੈ, ਇਹਦੇ ਤੇ ਮੁਸੀਬਤਾਂ ਝੱਖੜ ਆਉਂਦੇ ਰਹਿੰਦੇ ਨੇ ਤੇ ਖਾਲਸਾ ਪੰਥ ਹਮੇਸ਼ਾ ਇਤਿਹਾਸ ਗਵਾਹ ਹੈ ਕਿ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਓਟ ਦੇ ਨਾਲ ਇਹਦਾ ਜਿਹੜਾ ਸਾਹਮਣਾ ਹੈ ਉਹ ਕਰਦਾ ਵੀ ਰਿਹਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਆਓ ਵਾਪਸ ਘਰ ਪਰਤੀਏ, ਕਿਉਂਕਿ ਮਹਾਰਾਜ ਤਾਂ ਸਾਨੂੰ ਬਾਣੀ ਦੇ ਵਿੱਚ ਕਹਿੰਦੇ ਨੇ, ਸਿੱਖਿਆ ਉਹ ਜਿਹੜੀ ਗੁਰੂ ਦਿੰਦਾ ਏ, ਸੋ ਜਿਸ ਦੇ ਨਾਲ ਬੰਦਾ ਧਰਮ ਅਤੇ ਗੁਣਾਂ ਦਾ ਧਾਰਨੀ ਹੁੰਦਾ ਹੈ ਅਤੇ ਆਪਣਾ ਮਨੁੱਖਾ ਜਨਮ ਧਰਮ ਅਤੇ ਗੁਰੂ ਅਤੇ ਰੱਬੀ ਰਾਹ 'ਤੇ ਤੁਰਦਿਆਂ ਹੋਇਆਂ ਮਨੁੱਖਤਾ ਅਤੇ ਸਰਬੱਤ ਦੇ ਭਲੇ ਦੇ ਲਈ ਲਗਾਉਂਦਾ ਹੈ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।